ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੇ ਸੱਦੇ ਤੇ ਬਠਿੰਡਾ ਡੀਸੀ ਦਫ਼ਤਰ ਦੇ ਸਾਹਮਣੇ ਰੋਸ ਧਰਨਾ ਲਾ ਕੇ ਮੰਗ ਪੱਤਰ ਦੇਣੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦਾ ਕਾਫੀ ਨੁਕਸਾਨ ਹੋ ਗਿਆ ਹੜ੍ਹਾਂ ਦੇ ਕਾਰਨ। ਉਹ ਜਿਹੜੀਆਂ ਸਰਕਾਰਾਂ ਦੋਨੇ ਉਹ ਕੁਦਰਤੀ ਆਫਤ ਨੂੰ ਐਲਾਨ ਰਹੀਆਂ। ਇਹ ਕੁਦਰਤੀ ਆਫਤ ਨਹੀਂ, ਇਹ ਮਨੁੱਖੀ ਇਹ ਮਨੁੱਖ ਦੀ ਲਿਆਤੀ ਹੋਈ ਜਿਹੜੀ ਹੈਗੀ ਆ, ਅ, ਇਹ ਸਾਰੀ ਹੜ੍ਹਾਂ ਵਾਲੀ ਬਣੀ ਹੋਈ ਆ। ਸੋ ਇਸ ਕਰਕੇ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਲੈਣ ਵਾਸਤੇ, ਉਹ ਅੱਗੇ ਨੂੰ ਹੜ੍ਹ ਨਾ ਆਉਣ ਤਾਂ ਪੱਚੀ ਹਜ਼ਾਰ ਕਰੋੜ ਦਾ ਪੈਕੇਜ ਜਿਹੜਾ ਕੇਂਦਰ ਸਰਕਾਰ ਤੋਂ ਮੰਗਿਆ, ਉਹ ਹੜ੍ਹਾਂ ਦੀ ਸਫਾਈ ਵਾਸਤੇ, ਹੜ੍ਹਾਂ ਦੇ ਜਿਹੜੇ ਬੰਨ ਨੇ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ, ਜਿਹੜੇ ਗੇਟ ਆ ਉਹਨਾਂ ਦੀ ਨਵੇਂ ਸਿਰੇ ਤੋਂ ਉਸਾਰੀ ਕਰਨ ਵਾਸਤੇ ਤੇ ਨਾਲ ਹੀ ਜਿਹੜੇ ਹੜ੍ਹਾਂ ਨਾਲ ਨੁਕਸਾਨ ਹੋਇਆ ਕਿਸਾਨਾਂ ਦਾ, ਉਹਨੂੰ ਘੱਟੋ ਘੱਟ ਸੱਤਰ ਹਜ਼ਾਰ ਏਕੜ ਪ੍ਰਤੀ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਦੇਵੇ, ਇੱਕ ਲੱਖ ਰੁਪਈਆ ਮਜ਼ਦੂਰਾਂ ਨੂੰ ਦੇਵੇ ਤੇ ਘਰਾਂ ਜਿਹੜੇ ਢਹੇ ਆ ਘਰਾਂ ਦਾ ਮੁਆਵਜ਼ਾ ਦੇਵੇ। ਇਹਨਾਂ ਤਮਾਮ ਮੰਗਾਂ ਨੂੰ ਲੈ ਕੇ ਅਸੀਂ ਅੱਜ ਜਿਹੜਾ ਹੈਗਾ ਸੰਯੁਕਤ ਮੋਰਚਾ ਪੰਜਾਬ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਜਿਵੇਂ ਧਰਨੇ ਲੱਗੇ ਆ, ਉਸੇ ਤਰ੍ਹਾਂ ਹੀ ਅਸੀਂ ਅੱਜ ਬਠਿੰਡੇ ਡੀਸੀ ਦਫ਼ਤਰ ਸਾਹਮਣੇ ਇਹ ਧਰਨੇ ਲਾਏ ਆ, ਤਾਂ ਕਿ ਇਹ ਤਮਾਮ ਮੰਗਾਂ ਕਿਸਾਨਾਂ ਦੀਆਂ ਹੋਰ ਆ ਮੇਰੇ ਸਾਥੀ ਸਾਂਝੀਆਂ ਕਰਨਗੇ। ਇਸ ਕਰਕੇ ਇਹ ਜਿਹੜਾ ਅੱਜ ਬਠਿੰਡੇ ਦੇ ਧਰਨਾ ਲੱਗਿਆ ਹੋਇਆ।